ਆ ਗਏ ਆ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਅਸਲਾਮ ਵਾਲੇਕੁਮ। ਤੇ ਸਵੇਰ ਹੋ ਚੁੱਕੀ ਆ ਤੇ ਆਪਣੇ ਨਾਲ ਗਰਸਾਬ ਹੁਣੀ ਵੀ ਮੌਜੂਦ ਆ। ਗਰਸਾਬ, ਕੀ ਹਾਲ ਆ?
ਵਧੀਆ ਭਾਜੀ, ਹੋਰ ਤੁਸੀਂ ਸੁਣਾਓ, ਠੀਕ ਠਾਕ ਹੋ ਸਰ?
ਠੀਕ ਠਾਕ ਆ?
ਵਧੀਆ ਜੀ।
ਕੰਮ ਕਰ
ਐ ਓਕੇ ਲੈਵਲ 'ਚ ਪੂਰਾ ਪੂਰਾ ਲੈਵਲ 'ਚ ਐ ਮੀਆਂ ਮੀਆਂ।
ਲੈਵਲ 'ਚ ਪੂਰਾ ਪੂਰੇ ਲੈਵਲ 'ਚ ਚਾਹੀਦਾ। ਤੇ ਉਧਰੋਂ ਅਸੀਂ ਐਦਾਂ ਜਦੋਂ ਨਿਗਾਹ ਮਾਰੀ, ਆ ਗੱਡੀ ਫੋਰਚੂਨਰ ਗੱਡੀ, ਤੇ ਹਰਸ਼ਦ ਵੀ ਤੁਰਿਆ ਆਉਂਦਾ ਇੱਧਰ ਨੂੰ ਸਵੇਰੇ ਸਵੇਰੇ, ਤੇ ਪਤਾ ਨਹੀਂ ਹੁਣ ਕਿਹੜੀ ਗੱਲ ਕਰਨੇ ਆ।
ਆ ਭਾਜੀ ਗੱਡੀ ਆਪਣੀ, ਇਹ ਫੋਰਚੂਨਰ ਗੱਡੀ ਆਪਣੀ, ਤੇ ਇਹ ਤੇ ਆਪਾਂ ਡਿਊਟੀ ਜਾਣਾ, ਜੋ ਕਿ ਸਾਡੇ ਮਸ਼ਹੂਰ ਹੈ।
Good morning sir.
Good morning sir ਜੀ।
ਤੇ
ਭਾਜੀ ਨੇ ਆਪਣੇ, ਠੀਕ ਹੈ ਜੀ।
ਤੇ ਭਾਈ ਹੁਣੀ ਵੀ ਆਪਣੇ ਬੱਬੀ ਭਾਈ ਹੁਣੀ ਵੀ ਪਹੁੰਚ ਚੁੱਕੇ ਆ।
ਆ ਅਸੀਂ ਫੋਰਚੂਨਰ ਗੱਡੀ 'ਚ ਜਾਣਾ ਜੀ ਸਾਊਦੀ ਸਾਊਦੀ ਅਰਬ ਡਿਊਟੀ ਤੇ।
ਫੋਰਚ ਸਾਊਦੀ, ਠੀਕ ਆ। ਇਹ ਡਿਊਟੀਆਂ ਤੇ ਜਾਂਦੇ ਆ ਜੀ ਸਾਊਦੀ ਅਰਬ, ਤੇ ਇਹ ਐਨ ਪੂਰੀ ਫੋਰਚੂਨਰ, ਪੂਰੀ ਗੱਡਮੀ ਲੈਵਲ ਆ, ਲੈਵਲ ਆ, ਹੁਣ ਪਤਾ ਲੱਗਦਾ ਲੈਵਲ ਆ।
ਇਹ ਸਾਡਾ ਲੈਵਲ, ਇਹ ਇਹ ਲੈਵਲ।
ਤੇ ਇੰਦਰ ਭਾਜੀ ਵੀ ਉੱਠ ਚੁੱਕੇ ਆ, ਤੇ ਇੰਦਰ ਭਾਜੀ ਹੁਣੀ ਬੂਟ ਬਾਟ ਪਾ ਰਹੇ ਆ।
ਗੁੱਡ ਮਾਰਨਿੰਗ ਸਾਰਿਆਂ ਨੂੰ, ਚੱਲੇ ਡਿਊਟੀਆਂ ਤੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਤੀ ਇਹਨਾਂ ਨੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਵੀ ਚੱਲੇ ਆ।
ਆ ਮਾਮਾ ਬੂਟ ਕਰ ਟੇਢੇ ਕਰੀ ਜਾਂਦਾ
ਉਹ ਵਿੱਚ ਮੈਂ ਕੋਈ ਕੋਆਪਰੇਟ ਨਾ ਹੋਵੇ ਐਵੇਂ ਤੜਕੇ ਤੜਕੇ ਜ਼ਿਆਦਾ ਬੰਦਾ
ਨਾ ਤੜਕੇ ਤੜਕੇ। ਤੇ ਇਹ ਵੀ ਤਿਆਰ ਹੋ ਗਏ, ਚੱਲੇ ਕੰਮ ਤੇ।
ਚੱਲੇ ਸਾਊਦੀ ਆ,
ਸਾਊਦੀ ਆ, ਇਹ ਸਾਊਦੀ ਅਰਬ ਵਾਲੇ ਆ, ਪੱਕੇ ਸਾਊਦੀ ਅਰਬ ਵਾਲੇ।
ਹਾਂ ਸਾਊਦੀ ਅਰਬ।
ਤੇ ਸਰਵੇਰ ਵੀ ਪਹੁੰਚ ਚੁੱਕੇ ਆ ਸਾਡੇ ਨਾਲ। ਭਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ।
ਇਹ ਭਾਜੀ ਲੈਵਲ ਜਿਹਾ ਚੱਕੀ ਫਿਰਦੇ ਆ, ਆਹ ਤਾਂ ਕੰਮ ਚ
ਆ ਗਈ ਪੱਗਾਂ ਪੋਚਮੀਆਂ ਵਾਲੇ।
ਮਾਮਾ ਓਏ, ਇਹ ਤਾਂ ਕੰਮ ਚੋਰ ਲੱਗਦਾ।
ਭਾਜੀ
ਨਹੀਂ ਹੁਣ ਕੀ ਕਹਿਣਾ ਚਾਹੂੰਗਾ, ਇੱਧਰ ਗ੍ਰੇਡਰ ਵਾਲੇ ਭਾਜੀ ਵੀ ਆ ਗਏ ਆ।
ਗ੍ਰੇਡਰ ਵਾਲੇ ਭਾਜੀ ਆਪਣੇ ਬੜੇ ਪਿਆਰੇ ਮਿੱਤਰ ਆ, ਤੇ ਉਧਰੋਂ ਆਪਣੇ ਉਸਤਾਦ ਸਾਹਿਬ ਇੰਦਰਜੀਤ ਭਾਜੀ, ਥੋੜਾ ਇਹਨਾਂ ਨਾਲ ਕੈਮਰਾ ਕੀਤਾ ਜਾਵੇ ਭਾਜੀ।
ਤਾਲ ਤਾਲ ਹਬੀਬੀ, ਤਾਲ ਹਬੀਬੀ। ਹਾਂ, ਇੰਦਰਜੀਤ ਭਾਜੀ
ਇਹ ਜੋ ਕਿ ਆਪਾਂ ਨੂੰ ਥੋੜਾ ਕੰਮ ਬਾਰੇ ਘੱਟ ਪਤਾ ਸੀ ਤੇ ਇੰਜੀਨੀਅਰਾਂ ਨਾਲ ਬਹੁਤ ਜ਼ਿਆਦਾ ਇਹਦੀ ਡਿਮਾਂਡ ਕੀਤੀ ਤੇ ਭਾਜੀ ਉਹਨਾਂ ਨੂੰ ਸਪੈਸ਼ਲ ਸੱਦਿਆ ਗਿਆ।
ਸਪੈਸ਼ਲ ਸੱਦੇ ਗਏ ਡਿਮਾਂਡ ਤੇ।
ਹਾਂ
ਇਹਨਾਂ ਦਾ ਰੇਟ ਵੀ ਜ਼ਿਆਦਾ ਹੋਣਾ ਫਿਰ ਤਾਂ।
ਰੇਟ ਥੋੜਾ ਹੈਗਾ ਲੈਵਲ
ਹਾਂਜੀ ਭਾਜੀ ਹੈਗਾ
ਰੇ-
ਥੋੜਾ।
ਲੈਵਲ ਦਾ ਹਿਸਾਬ ਨਾਲ।
ਤੇ ਇਹਨਾਂ ਬਾਰੇ ਦੱਸੋ ਕੁਛ।
ਨਹੀਂ, ਇਹ ਤਾਂ ਬਹੁਤ ਵਧੀਆ ਮੀਆਂ ਮੀਆਂ ਬੰਦੇ ਜੀ।
ਇਹ ਨਹੀਂ ਨਹੀਂ, ਇਹ ਭਾਈ ਹੁਣੀ ਆ ਚੰਗੇ ਆ। ਤੇ ਆ ਇੱਕ ਇਹ ਤਾਂ ਪ੍ਰਾਹੁਣੇ ਤੋਂ ਵੀ ਜ਼ਿਆਦਾ ਲੰਬਾ ਲੱਗਦਾ ਓਏ।
ਹੁਣ ਮੇਰੀ ਗੱਲ, ਮੈਂ ਆ ਜਾਓ, ਮੈਂ ਹੁਣ ਮਾੜਾ ਗੱਡੀ ਸਟਾਰਟ ਕਰ ਲਾਂ ਭਾਜੀ।
ਲੋ ਤੁਹਾਡੇ ਨਾਲ ਨਾਲ ਚੱਲਾਂਗੇ ਭਾਜੀ, ਤੁਸੀਂ ਸਾਨੂੰ ਸਾਰਾ ਕੁਝ ਅੱਜ ਦੱਸੋ ਵੀ ਮੇਨ ਚੱਕਰ ਕੀ ਆ। ਅੱਛਾ, ਆਹ ਫੋਰਚੂਨਰ ਤੁਹਾਡੀ ਭਾਜੀ?
ਇਹ ਆਪਣੀ ਆ ਭਾਜੀ।
ਓਕੇ। ਅੱਛਾ, ਤੁਸੀਂ ਇਹ ਗੱਡੀ ਲੈ ਕੇ ਜਾਂਦੇ ਆ ਤੇ ਨਾਲ ਬੱਬੀ ਭਾਜੀ ਬੈਠੇ ਤੁਹਾਡੇ। ਬੱਬੀ ਭਾਜੀ, ਇਹਨਾਂ ਬਹਿੰਦੇ ਕੋਈ ਕੋਈ ਖਤਰਾ ਮਹਿਸੂਸ ਕਦੇ ਕੁਝ ਹੋਇਆ ਜ਼ਿੰਦਗੀ 'ਚ ਭਾਜੀ
ਹਾਂਜੀ ਹਾਂਜੀ।
ਇਹਨਾਂ ਨਾਲ ਬਹਿ ਕੇ
ਇਹਨਾਂ ਨਾਲ? ਮਤਲਬ ਬਹਿ ਕੇ ਤੁਹਾਨੂੰ ਕੋਈ ਖਤਰਾ?
ਉਹ ਗੱਲ ਏਦਾਂ ਵੀ ਰੱਬ ਰੱਬ ਹੀ ਕਰਨਾ ਪੈਂਦਾ।
ਅੱਛਾ, ਰੱਬ, ਮਤਲਬ ਇਹਨਾਂ ਨਾਲ ਬਹਿ ਕੇ ਇਹਨਾਂ ਨੂੰ ਰੱਬ ਰੱਬ ਕਰਨਾ ਪੈਂਦਾ ਦੋਸਤੋ। ਤੇ ਆਹ ਰਾਜਸਥਾਨੀ ਵੀ ਨਾਲ ਆ, ਤੇ ਆਹ ਫੋਰਚੂਨਰ ਇਹਨਾਂ ਦੀ, ਤੇ ਜਿਹਨਾਂ ਨੂੰ ਪਿੰਡ ਤਾਂ ਬਹੁਤ ਮੰਨਿਆ ਜਾਂਦਾ। ਮਾਮਾ ਇੱਥੇ ਲਈ ਫਿਰਦਾ
ਸਾਡੇ ਪਿੰਡ ਮੰਤਰੀਆਂ ਕੋਲ ਆ ਤੇ ਇੱਥੇ ਅਸੀਂ ਲੇਬਰ ਵਾਲੇ ਲਈ ਫਿਰਦੇ ਆ।
ਮੈਂ। ਇਹ ਗੱਲ ਆ ਵੀ ਪਿੰਡ ਇਹ ਇੱਥੇ ਪਿੰਡ ਆਲਟੋ ਬਰਾਬਰ ਇੱਕ ਆ ਉਦਾਂ।
ਹਾਂ।
ਨਹੀਂ, ਲੈਵਲ ਇਹ ਆ, ਲੈਵਲ ਆ ਜੀ ਦੋਸਤੋ ਇਹਨਾਂ ਦਾ।
ਇਹ ਜਿਹੜਾ ਹੈ ਸਾਡਾ ਲੈਵਲ ਜਿਹੜਾ ਇੰਡੀਆ, ਇਹ ਜਿਹੜੀ ਗੱਡੀ ਸਾਡੇ ਮੰਤਰੀ ਲੈਣ ਨੂੰ ਤਰਸਦੇ ਆ, ਚਾਲੀ ਪੰਤਾਲੀ ਲੱਖ ਤੋਂ ਘੱਟ ਨਹੀਂ ਪੰਜਾਹ ਤੋਂ, ਸਹੀ ਹੈ ਜੀ।
ਤੇ ਸੋ ਆ ਕਾ ਪੰਜਾਹ ਦੇ ਲਾਗੇ ਹੈਗੀ ਆ ਜੀ,
ਤੇ ਆਪਾਂ ਨੂੰ ਦਾਨ ਚ ਮਿਲੀ ਹੈ ਕੰਪਨੀ ਵੱਲੋਂ।
ਦਾਨ ਚ ਮਿਲੀ ਆ ਜੀ ਦੋਸਤੋ ਇਹਨਾਂ ਨੂੰ। ਤੇ ਦੇਖ ਸਕਦੇ ਆ, ਤੇ ਐਨ ਲੱਦ ਲੈਂਦੇ ਇਹ, ਜਿਵੇਂ ਜਿਵੇਂ ਮਾਫੀਆ ਗੈਂਗ ਕੋਈ ਵਾਰਦਾਤ ਕਰਨ ਚੱਲੀ ਹੋਵੇ, ਉਹ ਹਿਸਾਬ ਦੇ ਨਾਲ ਇਹ।
ਬਸ ਜੀ, ਇੱਕ ਮੈਂ ਡਰਾਈਵਰ ਸਾਹਿਬ ਤੇ ਇੱਕ ਭਾਜੀ, ਅਸੀਂ ਸੌਖੇ ਪਏ ਨੇ, ਬਾਕੀ ਇੱਕ ਦੂਜੇ ਦੇ ਉੱਤੇ ਬਹਿੰਦੇ ਆ।
ਹਾਂ, ਇਹ ਤੇ ਗੁਰਸਾਹਿਬ ਉੱਤਰ ਕੇ ਆਇਆ ਜੀ।
ਹਾਂਜੀ ਭਾਜੀ, ਮੈਂ ਜੀ ਇਹ ਆ ਆਪਣਾ ਵੱਡਾ ਬਾਈ ਤੇ ਇਹ ਸਰਵੇਅਰ ਸਾਹਿਬ ਨੇ, ਤੇ ਇਹਨਾਂ ਦੀ ਇੱਕੋ ਹੀ ਕਮੀ ਆ ਵੀ ਇਹ ਥੋੜੇ ਨਹਾਉਂਦੇ ਬਹੁਤ ਜ਼ਿਆਦਾ ਘੱਟ ਆ।
ਹਾਂ, ਇਹਦੇ ਬਾਰੇ ਮੈਂ ਕਿਹਾ ਕੁਝ ਦੱਸਿਓ। ਹਾਂ, ਓਕੇ।
ਇਹ ਜੋ ਕੁਝ ਤੁਹਾਨੂੰ ਦਿਸ ਰਿਹਾ ਨਾ, ਜੋ ਵੀ ਪੈਰਾਂ ਤੋਂ ਲੈ ਕੇ ਤੇ ਸਿਰ ਦੇ ਵਾਲਾਂ ਤੱਕ, ਟੋਪੀ ਤੱਕ, ਇਹ
ਚੱਲ ਠੀਕ ਆ ਜੀ।
ਇਹ ਸਾਰਾ ਨਾ ਛੋਟ ਚਾਕੀ ਛੋਟ ਚਾਕੀ ਵਿਚਾਰਾ ਜੇ ਭਾਜੀ ਆ ਗਏ ਆਪਣੇ ਜੀ,
ਐਕਸ਼ਨ। ਜਕਾਰਾ ਲਾ ਦੇ, ਜਕਾਰਾ ਲਾ।
ਉਹ ਹੁਣ ਉਹ ਵਿਜੇ ਵਿਜੇ ਭਾਈ ਹੁਣਾਂ ਵੀ, ਉਹਨਾਂ ਬਾਰੇ ਵੀ ਕੋਈ ਦੱਸੋ, ਤੁਹਾਡੇ ਨਾਲ ਕੰਮ ਕਰਦੇ ਕੀ ਆ?
ਵਿਜੇ ਭਾਜੀ ਆ ਗਏ। ਹਾਂਜੀ ਹਾਂਜੀ। ਹੋਰ ਵਿਜੇ ਭਾਜੀ ਕੀ ਹਾਲ ਚਾਲ ਜੀ? ਹੋਰ ਠੀਕ ਠਾਕ?
ਵਿਜੇ ਭਾਈ ਹੁਣੀ ਤੁਹਾਨੂੰ ਮਿਲੇ ਆ ਭਾਈ, ਸਾਨਾ ਵੀ ਹੱਥ ਮਿਲਾ ਲਓ, ਦੁਸ਼ਮਣੀ ਵਾਲਾ ਮਿਲਾ ਲਾ ਪਤੰਦਰਾ।
ਇਹ ਆਪਣੇ ਵੱਡੇ ਭਰਾ, ਹੱਥ ਮਿਲਾਓ ਯਾਰ ਭਾਜੀ ਸਾਹਿਬ ਨੂੰ। ਆਹੋ, ਦੁਸ਼ਮਣੀ ਵਾਲਾ ਨਾਲ। ਇਹ ਆਪਣੇ ਵਿਜੇ ਭਾਜੀ ਐਕਸਾਵੇਟਰ ਆਪਰੇਟਰ ਹੈ।
ਹੋਰ ਠੀਕ ਹੈ ਜੀ। ਇਹ ਕੀ ਚਲਾਉਂਦੇ? ਐਕਸਾਵੇਟਰ, ਠੀਕ ਆ, ਵਧੀਆ ਕੰਮ ਕਰਦੇ ਆ।
ਹਾਂਜੀ, ਤੇ ਚਲੋ ਚੱਲੀ ਜਾਂਦਾ ਗੁਜ਼ਾਰਾ ਗੁਜ਼ਾਰਾ
ਗੁਜ਼ਾਰਾ ਮੁਜ਼ਾਰਾ ਚੱਲੀ ਜਾਂਦਾ ਜੀ ਇਹਨਾਂ ਦਾ ਭਾਜੀ ਹੁਣਾਂ ਦੇ ਨਾਲ। ਤੇ ਭਾਜੀ ਹੁਣੀ ਸਿਰੇ ਦੇ ਆਪਰੇਟਰ ਕਹਿ ਸਕਦੇ ਆ, ਚੋਟੀ ਦੇ ਆ।
ਟੌਪ ਦੇ
ਉਹ ਮਾਮਾ ਹੱਥ ਨਾ ਤੋੜਦੀ, ਬਾਗੜ ਨਹੀਂ ਆ ਤੇਰੀ, ਮੇਰਾ ਹੱਥ ਆ ਮੋਰੇ ਮਾਮਾ, ਬਾਗੜ ਮਾਰੀ ਜਾਂਦਾ।
ਇਹਨਾਂ ਦਾ ਆਪਣਾ ਆਪਣਾ ਲੈਵਲ ਆ ਆਏ।
ਆਹ ਲੈਵਲ ਆ ਜੀ।
ਅੱਛਾ, ਤੇ ਭਾਜੀ ਉਹਨਾਂ ਦਾ ਐਕਸਾਵੇਟਰ ਦਾ ਬੂਮ
ਆਹੋ, ਤੂੰ ਬੂਮ ਕਦੇ ਵੀ ਮਾਰ ਕੇ ਇਹਨਾਂ ਦੀ ਆ ਆ ਲੈਵਲ ਭੰਨ ਸਕਦਾ।
ਭੰਨ ਸਕਦਾ, ਤੇਰੇ ਚ ਇੰਨੀ ਪਾਵਰ ਹੈ।
ਮੇਰਾ ਮੁੰਡਾ ਵੀ ਆ ਗਿਆ। This is my son Malana Cheek. ਇਹ ਭਾਜੀ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਇਹਨੇ ਤੇ ਬੇੜਾ ਹੀ ਗਰਕ ਕਰ।
ਕੰਮ ਚੋਰ ਜਿਹਾ ਲੱਗਦਾ ਇਹ।
ਇਹ ਬਹੁਤ ਬਹੁਤ ਬੰਦਾ ਕੰਮ ਚੋਰ ਆ।
ਅੱਜ ਦੇ ਬਲੌਗ 'ਚ ਤੁਹਾਨੂੰ ਹੀ ਦਿਖਾਉਣਾ ਵੀ ਆ। ਦੇਖੋ ਜੀ, ਪੂਰੇ ਅਸਲੇ ਅਸਲੇ ਨਾਲ ਪੂਰੇ ਲੈਸ ਹੋ ਕੇ ਜਾਂਦੇ ਆ ਫੋਰਚੂਨਰਾਂ 'ਚ। ਅਸੀਂ ਆਪਣੇ ਵੱਡੇ ਚੀਕੂ ਦੇ ਨਾਲ ਗੱਡੀ ਦੇ ਵਿੱਚ, ਨਾਲ ਇੱਕ ਫੋਰਮੈਨ, ਤੇ ਜਾ ਰਹੇ ਆ ਕੰਮ ਤੇ। ਜੈ ਜੈਕਾਰ ਆ ਬਾਬਿਓ ਪੂਰੀ। ਚੀਕੂ ਦੀ ਗੱਡੀ 'ਚ ਉੱਤਰ ਗਏ ਅਸੀਂ। ਚੀਕੂ ਓਕੇ ਚੀਕ ਬਸ ਅਸੀਂ ਆਪਣੇ ਲਈ ਜੋਂਗੇ ਦੇ ਤੇਲ ਪਾਣੀ ਚੈੱਕ ਕਰਕੇ ਚੀਕੂ ਵਾਲੇ ਜੋਂਗੇ ਤੋਂ ਉੱਤਰ ਗਏ, ਅਸੀਂ ਆ ਗਏ ਆਪਣੇ ਟਰੱਕ ਵੱਲ ਨੂੰ।
ਇਹ ਤੁਸੀਂ ਦੇਖੋ ਜੀ।
ਹੁਣ ਕਰਦੇ ਇਹਦਾ ਤੇਲ ਪਾਣੀ ਚੈੱਕ ਤੇ ਸੱਜਣਾ ਫੇਰ ਦਿੰਦੇ ਤੁਹਾਨੂੰ ਅਪਡੇਟ ਇਹਦਾ। ਹੁਣ ਤੇਲ ਪਾਣੀ ਚੈੱਕ ਕਰਕੇ ਤਾਂ ਘੋੜੇ ਨੂੰ ਦੜਾਉਂਦੇ ਆ ਰੋਡਾਂ ਤੇ। ਇਹ ਸਾਡੇ ਵਾਲੇ ਘੋੜੇ ਰੋਡਾਂ ਤੇ ਭੱਜਦੇ ਆ। ਤੇਲ ਪਾਣੀ ਚੈੱਕ ਕਰਨ ਤੋਂ ਬਾਅਦ ਮਿੱਤਰੋ ਅਸੀਂ ਮਾਰ ਲਈ ਸੈਲਫ ਤੇ ਗੱਡੀ ਹੋ ਗਈ ਆ ਸਟਾਰਟ, ਤੇ ਹੁਣ ਕਰਦੇ ਆ ਕੰਮ ਸ਼ੁਰੂ। ਗੱਡੀ ਦਾ ਤੇਲ ਪਾਣੀ ਤੋਂ ਬਾਅਦ ਲਾਤੀ ਧੋਣ ਤੇ। ਮੈਂ ਕਿਹਾ ਪਹਿਲਾਂ ਗੱਡੀ ਧੋ ਲਈਏ, ਤੇ ਮਕੈਨਿਕਾਂ ਲਾ ਗਿਆ ਸੀ। ਮਕੈਨਿਕਾਂ ਨੇ ਚੱਕੇ ਵਾ ਟਾਇਰ ਮਾਮਾ, ਨਵੇਂ ਟਾਇਰ। ਮਕੈਨਿਕ ਸਾਡੇ ਭਾਜੀ, ਕੀ ਹਾਲ ਚਾਲ? ਅਸਲਾਮ ਵਾਲੇਕੁਮ, ਠੀਕ ਠਾਕ? ਟਾਇਰ ਲਾ ਦੇ ਸਾਰੀਆਂ ਗੱਡੀਆਂ ਨੂੰ ਨਵੇਂ।
ਦੰਦ ਕੱਢਦਾ ਹਰਾਮਜ਼ਾਦਾ। खान भाई, सलाम वालेकुम, क्या हाल चाल है? काम कार सही है? ਇਹ ਹਮਾਰਾ ਖਾਨ ਭਾਈ ਹੈ ਜੀ, ਮੀਆਂ ਮੀਆਂ ਆਦਮੀ, ਆਪਣਾ ਦੋਸਤ ਹੈ। ਸੋ ਆਪਾਂ ਗੱਡੀ ਲਾਤੀ ਉੱਥੇ ਧੋਣੀ, ਮਕੈਨਿਕਾਂ ਕੋ ਆਏ ਆ। ਇਹ ਮਕੈਨਿਕ ਅਲੀ ਬਾਬਾ ਆ ਸਾਰੇ। ਸਾਨੂੰ ਮਿਲ ਗਏ ਡੀਜ਼ਲ ਵਾਲੇ ਬੰਦੇ, ਆਹ ਮਿਲ ਗਿਆ ਤੇ ਨਾਲ ਮਿਲ ਗਿਆ ਸੁਧਾਨੀ। ਆ ਗਏ ਆ।
ਹਾਂ ਆ ਲੈਵਲ।
ਲੈਵਲ ਕੀ ਕਹਿਣਾ ਚਾਹੋਗੇ?
ਲੈਵਲ ਦੇਖੋ ਦੋਸਤੋ, क्या है।
ਓਕੇ ਰਿਪੋਰਟ ਆ, ਦਿਹਾੜੀ ਲਾਉਣੀ ਮਾਮਾ।
और लेवल सीधी करते थे ना, लेवल है लेवल।
ਲੈ ਸਾਡੀ ਗੱਡੀ ਦਾ ਹੋ ਗਿਆ ਜੀ ਟਾਇਰ ਇੱਕ ਖਰਾਬ ਤੇ ਰਹਿਮਤ ਭਾਜੀ ਹੁਣਾਂ ਕੋ ਆਏ ਆ ਟਾਇਰ ਬਣਾਉਣ। ਰਹਿਮਤ ਭਾਜੀ, ਬਣਾ ਦੂੰਗੇ ਟਾਇਰ ਜਲਦੀ?
ये बस अभी अभी रेडी है, रेडी है, रेडी है, टेंशन टेंशन नहीं है, नहीं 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 नहीं।
ਮੈਂ ਰੈਡੀ ਆ, ਹੁੰਦੀ ਗੱਲ, ਆ ਗਏ ਆ। ਆ ਲੈਵਲ ਟੈਨਸ਼ਨ ਹੈ ਨਹੀਂ, ਟੈਨਸ਼ਨ ਤਾਂ ਲੈਣੀ ਨਹੀਂ ਮਾਮਾ ਇਹਨਾਂ ਹੁੰਦੇ ਆ। ਸੋ ਦੋਨੇ ਹੀ ਖੜੀਆਂ ਆ। ਆਹ ਰਾਣੀ ਸੁੰਦਰਾ ਟਾਇਰ ਨਹੀਂ ਬਣਾਤਾ ਆ ਤੇ ਇਹ ਆਪਣੇ ਦਾ ਟਾਇਰ ਅੰਦਰਲਾ ਪੈਂਚਰ ਹੋ ਗਿਆ ਸੀ ਤੇ ਰਹਿਮਤ ਭਾਈ ਹੁਣ ਆਪਣੀ ਗੱਡੀ ਦਾ ਹੋ ਰਿਹਾ ਕੰਮ ਜੀ। ਤੇ ਆਪਾਂ ਆ ਗਏ ਚੀਕੂ ਵਾਲੇ ਟੈਂਕਰ 'ਚ। ਚੀਕੂ, ਕੇ ਹਾਲ, ਕਿੱਦਾਂ ਤੇਰਾ ਹਾਲ ਆ?
ਜੇ ਮੀਆਂ ਮੀਆਂ ਐਨ ਵਧੀਆ, ਓਕੇ ਰਿਪੋਰਟ ਆ।
ਪਾਣੀ ਵੀ ਲੈ ਕੇ ਆਂਦਾ ਚੀਕੂ ਲਈ। ਮਾਮਾ, ਤੇਰੇ ਲਈ ਪਾਣੀ ਦੀਆਂ ਬੋਤਲਾਂ ਵੀ ਲੈ ਕੇ ਆਇਆ। ਮੈਂ ਕਿਹਾ ਐਵੇਂ ਮੇਰਾ ਮੁੰਡਾ ਕਵੇ ਪਾਣੀ ਹੈ ਨਹੀਂ ਗੱਡੀ, ਚੱਲ ਪਾਣੀ ਪਾਣੀ ਕਰਦਾ।
ਨਾ ਪਾਣੀ ਤਾਂ ਹੈਗਾ, ਪਾਣੀ ਵਾਧੂ, ਪਾਣੀ ਦਾ ਟੈਂਕਰ ਹੁੰਦਾ ਸਾਡੇ ਕੋਲੇ।
ਯਾ ਯਾ ਕਾਰ ਇਹ ਜੂਸ ਵਾਲਾ ਪੁੱਤ, ਇਹ ਜੂਸ ਵਾਲਾ ਆ।
ਕੋਈ ਨਾ, ਕੋਈ ਨਾ।
ਹਾਂ, ਆ ਆ ਪਾਣੀ ਵਾਲਾ, ਇਹ ਤੇ ਲਿਖਿਆ ਵੀ ਡਰਿੰਕਿੰਗ ਵਾਟਰ। ਸੋ ਸਾਈਡ ਚੱਲ ਰਹੀ ਐ ਐਨ ਪੂਰੇ ਪੂਰਾ ਯਕਾ ਲੈਵਲ ਬਣਿਆ।
ਐਨ ਪੂਰਾ ਜੋਰਾਂ ਜੋਰਾਂ
ਲੈਵਲ ਕਿੱਥੇ ਆ?
ਐਨ ਲੈਵਲ।
ਲੈਵਲ ਗਵਾ। ਰੋਟੀ ਖਾ ਕੇ ਹੋ ਗਏ ਵਿਹਲੇ ਤੇ ਚੀਕੂ ਨਹੀਂ ਫੜ ਲਿਆ ਫੋਨ। ਚੀਕੂ, ਰੋਟੀ ਖਾ ਕੇ ਪੁੱਤ ਫੋਨ ਤੇ ਲੱਗੀਦਾ ਨਹੀਂ ਲੱਗੀਦਾ?
ਹਾਂਜੀ ਭਾਜੀ, ਹਾਂਜੀ ਭਾਜੀ, ਲੱਗ ਜੇ ਥੋੜੀ ਦੇਰ।
ਰੋਟੀ ਖਾ ਕੇ ਫੋਨ ਤੇ ਨਹੀਂ ਲੱਗੀਦਾ। ਤੇ ਰੋਟੀ ਖਾ ਲਈ ਆ ਦੋਸਤੋ, ਕਰ ਲਈਏ ਥੋੜੀ ਜਿਹੀ ਰੈਸਟ। ਚੀਕੂ ਆਪਣਾ ਧੋ ਰਿਹਾ ਗੱਡੀ, ਐਨ ਲਾ ਰਿਹਾ ਰੀਝਾਂ।
हाँ, दो दो जल्दी दो।
ਤੂੰ ਕਹ ਚੰਗੀ ਤਰ੍ਹਾਂ ਧੋਣੀ ਆ,
ओ पता लगे, काम करते पता लगते ना, काम कर पता लगता है।
ਕੰਮ ਕਰਦਾ ਪਤਾ ਲੱਗਦਾ। ਮਾਮਾ ਚੀਕੂ ਗੱਡੀ ਧੋਣ ਡਿਆ, ਚੰਗੀ ਤਰ੍ਹਾਂ ਧੋ ਚੀਕੂ।
जी खैरियत दोस्तों, हमारा ये काम है यार, काम दिखाना, काम दिखा भाई को।
ਅਸਲਾਮ ਵਾਲੇਕੁਮ। ਕੰਮ ਵੀ ਅੱਛਾ, ਭਾਜੀ ਹੁਣੀ ਕੰਮ ਤੇ ਬਿਜੀ ਆ, ਕੰਮ ਕਰ ਰਹੇ ਆ, ਸੋ ਡਿਸਟਰਬ ਨਾ ਕੀਤਾ ਜਾਵੇ, ਹੋਰ ਨਾ ਭਾਜੀ ਹੁਣੀ ਚੱਕ ਕੇ ਥੋੜਾ ਸਿਰ ਚ ਮਾਰਨ।
हमारा काम करते पता लगता है।
ਬਸ ਮੀਆਂ ਮੀਆਂ ਤੂੰ ਵੀ ਕੰਮ ਕਰ ਲੈ ਮਾਮਾ, ਇੱਥੇ ਖੜਾ ਹੀ ਆ।
मामा
ਕੰਮ ਕੱਲਾ ਉਸਤਾਦ ਰਹਿਮਤ ਅਲੀ ਕਰੀ ਜਾਂਦਾ।
माने माने जल्दी जल्दी।
ਐਨ ਟਾਇਰ ਆ ਖੋਲੇ ਵਾ ਸਵੇਰ ਦੇ, ਸਾਨੂੰ ਬਹਾਇਆ ਇਹਨਾਂ ਨੇ।
मामा तीन तीन टायर खोले ने, तीन होने।
ਮੈਂ ਸਨੈਪਾਂ ਮਾਮਾ ਦੂਜੀਆਂ ਪਾਤੀਆਂ, ਮੈਂ ਕਿਹਾ ਕਰਤਾ ਕੰਮ ਉਸਤਾਦ ਨੇ।
हाँ
ਉਸਤਾਦ ਉਸਤਾਦ ਆਪ ਹਾ ਲਿਆ ਦੇ ਮਜ਼ੇ ਲਈ ਜਾਂਦਾ। ਮਾਮਾ ਕੰਮ ਕਰ ਲੈ, ਮਜ਼ੇ ਲਈ ਜਾਂਦਾ। ਇਹ ਕੀ ਕਰ ਰਹੇ ਆ?
ये ये अभी गैस ये गैस लगा रहे हैं इसका।
ਗੈਸ ਭਰ ਰਹੇ ਆ ਮਾਮਾ।
हाँ, गैस पर है।
ਇੱਕੋ ਰੰਗੀਆਂ ਦੋਨੇ ਹੀ ਖਿਲਾਫ ਕਰਕੇ ਖਿਲਾਰਤੀਆਂ।
मामा दो दो गड्डियां ने उसका ऐसी
खराब हो गया है, ये इसका गैस खराब है, गैस।
ਹਾਂ, ਉਹਦਾ ਏਸੀ ਖਰਾਬ ਹੈ, ਇਹਦੀ ਗੈਸ। ਮਾਮਾ, ਇੱਕੋ ਹੀ ਗੱਲ ਹੋ ਗਈ।
ये गल नहीं है।
ਮੁੱਕ ਦੀ ਗੱਲ ਆ ਵੀ ਗੈਸ ਖਰਾਬ ਆ, ਗੈਸ ਭਰਨ ਡੇ ਆ ਸੱਜਣ ਸਾਡੇ। ਸੋ ਗੱਡੀਆਂ ਹੋਣੀਆਂ ਫਿੱਟ ਵੀ। ਆਪਣੀ ਗੱਡੀ 'ਚ ਬੈਠਾ ਫੋਰਚੂਨਰ 'ਚ ਚੋਬਰ ਝੋਟਾ ਸਾਡਾ, ਨਾਲ ਕਾਲਾ ਜਿਹਾ ਉੱਦਾਂ ਹੀ ਬਹਿ ਗਿਆ। ਕੀ ਕਹਿਣਾ ਚਾਹੋਗੇ ਕਾਲੇ ਜਿਹੇ ਬਾਰੇ ਭਾਜੀ? ਤੁਸੀਂ ਕੁਝ ਨਹੀਂ ਬੋਲਣਾ? ਬੋਲਣਾ ਕੁਝ?
काला सही बंदा है, सही बंदा है, सही बंदा है।
ਕਾਲਾ ਬੰਦਾ ਸਹੀ ਆ। ਤੂੰ ਤਾਂ ਮਾਮਾ ਤੋਂ ਓਵਰ ਟਾਈਮ ਲੈਣਾ।
हाँ मेरा।
ਆਹ ਦੇਖੋ ਪੈਂਚਰ, ਐਡਾ ਤਗੜਾ ਪੈਂਚਰ।
सही है।
ਬਿਲਕੁਲ ਮੀਆਂ ਮੀਆਂ ਆ ਜਾਣਾ ਪੈਂਚਰ ਹੋਇਆ ਤਾਂ।
ओके।
ਇਧਰੋਂ ਗੱਲਾਂ ਮਾਰਨ ਖੜ ਗਏ ਚੋਬਰ। ਲੋ ਜੀ, ਕੰਮ ਕਾਰ ਕਰਕੇ ਖਤਮ ਤੇ ਚਾਲੇ ਪਾਲੇ ਘਰ ਨੂੰ। ਚੀਕੂ ਵਾਲੇ ਟੈਂਕਰ 'ਚ ਚੀਕੂ ਦਿੰਦਾ ਬਾਹਾਂ ਨੂੰ ਮਰੋੜੇ। ਦੂਜੀ ਪਾਇਆ ਕਰੋ, ਫੇਰ ਟੌਰ ਬਣਨੀ ਆ।